ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਪੰਜਾਬ 'ਚ ਇਸ ਵੇਲੇ ਚੋਣਾਂ ਦਾ ਪ੍ਰਚਾਰ ਸਿਖਰਾਂ ਤੇ ਹੈ ਤੇ ਆਉਣ ਵਾਲੇ ਦੋ ਚਾਰ ਦਿਨਾਂ ਨੂੰ ਜਿਹੜੀਆਂ ਵੋਟਾਂ ਪੈਣ ਵੀ ਵਾਲੀਆਂ ਨੇ, ਤੇ ਜਨਤਾ ਦੇ ਸਾਡੇ ਸੋਸ਼ਲ ਮੀਡੀਆ ਦੇ ਸਾਰਿਆਂ ਦੇ ਸਵਾਲ ਆਹੀ ਚੱਲਦਾ ਪਿਆ ਕਿ ਇਸ ਵਾਰ ਵੋਟ ਕਿਹਨੂੰ ਪਾਈ ਜਾਵੇ, ਹਨਾ? ਸਾਰੀਆਂ ਪਾਰਟੀਆਂ ਅਜਮਾ ਲਈਆਂ ਨੇ, ਬੀਜੇਪੀ ਅਜਮਾ ਲਈਏ, ਆਪਣੀ ਕਾਂਗਰਸ ਇੱਕ ਨਵੀਂ ਪਾਰਟੀ ਆਈ ਸੀਗੀ ਜਿਹੜੀ ਕਹਿੰਦੇ ਸੀਗੇ ਕਿ ਇਨਕਲਾਬ ਲਿਆ ਦਿਆਂਗੇ, ਕੀਤੇ ਉਹਨਾਂ ਨੇ ਵੀ ਬਸ ਝੂਠੇ ਵਾਅਦੇ। ਤੇ ਬਹੁਤੇ ਹੀ ਜਿਹੜੇ ਬੁੱਧੀਜੀਵੀ ਹੈਗੇ ਆ ਕਹਿੰਦੇ ਨੇ ਸਾਰੀਆਂ ਪਾਰਟੀਆਂ ਅਜਮਾ ਲਈਆਂ, ਕਿਸੇ ਕੁਛ ਕਿਸੇ ਨੇ ਕੁਝ ਨਹੀਂ ਕੀਤਾ, ਇਦਾਂ ਕਰੋ ਨੋਟਾ ਦਬਾ ਦਿਓ। ਕਿਉਂ ਨਾ ਪੰਜਾਬ ਵਾਲਿਓ ਇਸ ਵਾਰੀ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਿੱਤਾ ਜਾਵੇ। ਬੜੇ ਲੰਬੇ ਸਮੇਂ ਤੋਂ ਇਸ ਪਾਰਟੀ ਦੇ ਵਰਕਰ ਤੇ ਜਿਹੜੇ ਲੀਡਰ ਹੈਗੇ ਆ ਉਹ ਸੰਘਰਸ਼ ਕਰ ਰਹੇ ਨੇ, ਹਨਾ, ਪਰ ਕਦੇ ਵੀ ਪੰਜਾਬ 'ਚ ਇਹਨਾਂ ਨੂੰ ਭਰਵਾਂ ਹੁੰਗਾਰਾ ਨਹੀਂ ਮਿਲਿਆ। ਪੂਰਾ ਵਰਲਡ ਜਾਣਦਾ ਹੈ ਪੰਜਾਬੀਆਂ ਦੇ ਦਿਲ ਕਿੰਨੇ ਵੱਡੇ ਨੇ, ਹਨਾ, ਜਿੱਧਰ ਨੂੰ ਤੁਰਦੇ ਨੇ ਸਿਰਾ ਹੀ ਕਰਾ ਦਿੰਦੇ ਨੇ, ਹਨਾ। ਕਿਉਂ ਨਾ ਪੰਜਾਬ ਵਾਲਿਓ ਇਸ ਵਾਰ ਵੋਟਾਂ ਬਹੁਜਨ ਸਮਾਜ ਪਾਰਟੀ ਨੂੰ ਪਾਈਏ, ਹਾਥੀ ਵਾਲਿਆਂ ਨੂੰ ਪਾਈਏ ਤੇ ਜਿਤਾ ਕੇ ਬਹੁਜਨ ਸਮਾਜ ਪਾਰਟੀ ਦੀ ਨੇਰੀ ਲਿਆ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।